ਪਹਿਲਾਂ ਹੀ ਲਾ ਕੇ ਰੋਟੇ ਵਰਗੇ। ਮੋਟਰਸਾਈਕਲ ਦੀ, ਟਰੱਕ ਦੀ ਚਾਰ ਸੌ, ਗੱਡੀ ਦੀ ਡੇਢ ਸੌ, ਜ਼ਿਆਦਾ ਆ ਨਜਾਇਜ਼ ਆ ਲੱਗੇ। ਕੋਟੜੇ ਕਲਾਂ ਤੋਂ ਪੰਜਵੇਂ ਨੰਬਰ ਤੇ, ਇਹ ਪੰਜਵੇਂ ਨੰਬਰ ਤੇ ਆਈ ਆ। ਆਹ ਤੀਜੇ ਤੇ ਆਹ ਬਾਈ ਦੀ ਹੈ। ਅੱਛਾ, ਬਾਈ ਵੀ ਕਾਲੇ ਕਾਂ ਤੋਂ ਹੀ ਵੀਰੇ? ਬਾਈ ਦਾ ਪਿੰਡ ਵੀ ਕਾਲੇ ਕੀ ਮਿੱਤਰੋ। ਕੁਲਦੀਪ ਸਿੰਘ ਬਿਰਲ, ਪਿੰਡ ਕਲਿਆਣ ਮਲੇਰਕੋਟਲਾ। ਦੂਜਾ ਕਾਲੀ।
ਕੱਲ ਆਹ ਰੰਗ ਦਬਾਉਂਦਾ ਸੀ ਇਹਨੂੰ, ਮੈਂ ਕਿਹਾ ਆਹ ਕਰ, ਹਰਾ ਕਰੂੰ ਮੈਂ, ਹਰਾ ਕਰੂੰ।
ਆਪਣੇ ਵਾਲਾ ਮਾੜਾ ਲੱਗ ਆਪਣੇ ਵਾਲਾ ਮਾੜਾ ਲੱਗਦਾ, ਆਪਣੇ ਵਾਲਾ ਅਸਮਾਨੀ ਜਿਹਾ ਮਾੜਾ ਲੱਗਦਾ ਯਾਰ।
ਮੈਂ ਕਿਹਾ ਫਿਰ ਕਰ ਲੈ ਭਾਈ ਜਿਹੜਾ ਕਰਨਾ।
ਸਾਰੇ ਭਰਾਵਾਂ ਦਾ ਸੈੱਟ ਹੋ ਸਾਰੇ ਵਧੀਆ ਜਮਾ।
ਲੋਟਾ ਕੰਮ। ਤੂੰ ਦੱਸ, ਤੂੰ ਸੈੱਟ ਆ ਭਰਾ ਤਾਂ ਸੈੱਟ ਰਹਿ ਹੈਂ।
ਮੈਂ ਤਾਂ ਜਮਾ ਲੋਟ ਆ ਤੇਰੇ ਸਾਹਮਣੇ ਆ।
ਹਾਂ, ਨੱਕ ਵੱਜ ਗਿਆ ਕਿਉਂ?
ਥੋੜਾ ਜਿਹਾ ਰਹਿ ਗਿਆ ਬਸ।
ਥੋੜਾ ਜਿਹਾ ਰਹਿ ਗਿਆ।
ਹਾਂ, ਬਾਕੀ ਇੱਕ ਵਾਰ ਹੋਰ ਸਾਰਾ ਪਾਸੇ।
ਟੂ my vlog, ਤੁਹਾਡਾ ਸਵਾਗਤ ਆ ਆਪਣੇ ਨਵੇਂ ਵਲੌਗ 'ਚ। ਅੱਜ ਆ ਵਲੌਗ ਦਾ ਆਪਣੇ ਦਾ ਤਿੰਨ ਸੌ ਉਨਤਾਲੀਵਾਂ ਦਿਨ। ਅੱਜ ਚੰਦ ਸੋਹਣਾ ਲੱਗਿਆ, ਮੈਂ ਕਿਹਾ ਚੰਦ ਤੋਂ ਹੀ ਸ਼ੁਰੂ ਕਰਦੇ ਆ ਮਿੱਤਰੋ। ਫਿਰ ਕਿਆ ਬਾਤ ਆ, ਦੇਖੋ ਬਣਦੀ ਇਹ ਗੱਲ, ਪੂਰਨਮਾਸੀ ਹੈ, ਉਧਰ ਬਾਣੀ ਚੱਲਦੀ ਹੈ ਪੂਰੀ। ਇਹ ਆ ਸਵੇਰ ਦਾ ਵਿਊ ਸਾਡੇ ਖੇਤਾਂ ਦਾ। ਇਹ ਤੋਂ ਬਾਅਦ ਚੱਲਣਗੀਆਂ ਚਿੜੀਆਂ ਜਿਹੀਆਂ ਵੀ ਤੇ ਚੀਂ ਚੀਂ। ਤੇ ਮਿੱਤਰੋ ਆਪਾਂ ਭੋਗ ਤੇ ਢਾਲੀ ਜਾਣਾ ਦੇ ਆ ਕੇ ਦੇਖਦੇ ਆ ਵੀ ਕੀ ਪ੍ਰੋਗਰਾਮ ਆ। ਉਹਨਾਂ ਦੇ ਜਾਣਾ ਮਿੱਤਰੋ, ਟੈਂਟ ਲੱਗੇ ਪਏ ਨੇ ਸਾਹਮਣੇ, ਨਾਲ ਮੈਂ ਤੇ ਸਭੀ ਜੀ ਸਾਡੇ ਬਹੁਤ। ਇਹ ਤੋਂ ਬਾਅਦ ਦੇਖਦੇ ਆਂ ਜੀ ਆ ਕੇ। ਸਾਡਾ ਬੰਦਾ ਇੱਕ ਆਏ ਨਹੀਂ ਰੰਗ ਵਾਲਾ ਵੀ ਹਲੇ ਆਏ ਆ ਯਾਰ, ਸਾਡੀ ਲਾਈਫ ਬਿਜੀ ਐ ਬਿਜੀ। ਉਹਨੇ ਵੀ ਗੇੜਾ ਕੱਢ ਕੇ ਮੈਂ ਜਗ੍ਹਾ ਜਾਂਦੇ ਹੋਏ ਉਹ ਮੇਲੇ ਜਿਹੇ ਤੇ। ਫਿਰ ਆ ਗਏ ਮਿੱਤਰੋ ਭੋਗ ਤੇ, ਇੱਥੇ ਮੱਥਾ ਟੇਕੇ ਪਹਿਲਾਂ। ਜਗਸੀਰ ਜੀ, ਵਧੀਆ ਵਧੀਆ ਵਧੀਆ, ਕੀ ਹਾਲ ਹੈ? ਇੱਧਰ ਹੀ ਆ ਸਵਾਰੀ ਮਹਾਰਾਜ। ਟੇਕਦਾ ਫਿਰ ਮੱਥਾ ਮਿੱਤਰੋ।
ਮਹਾਰਾਜ ਤਾਂ ਪਿਆ ਬੰਦਾ ਹੈ ਨਹੀਂ, ਬੰਦੇ ਦੀ।
ਹੋਰ ਜੀ ਨੇਕਾ ਜੀ, ਜਮਾ ਜਮਾ ਓਕੇ ਰਿਪੋਰਟ ਆ। ਆਇਆ ਮਿੱਤਰੋ। ਫਿਰ ਨਿੱਕੇ ਦੀ ਲਾਈ ਡਿਊਟੀ ਮਿੱਤਰੋ ਵੀ ਤੂੰ ਬਣਾ ਕੇ ਲਿਆ ਵੀਡੀਓ। ਹਾਂ, ਨਿੱਕੇ ਦੀ ਬਣਾਈ ਹੋਈ ਆ ਮਿੱਤਰੋ ਆਹ ਵਾਲੀ ਵੀਡੀਓ। ਫਿਰ ਤੁਹਾਨੂੰ ਪਤਾ ਨਾ ਨਿੱਕੇ ਦੀ ਡਿਊਟੀ ਲਾਤੀ ਸੀ ਆਪਾਂ, ਆਪਣੀ ਡਿਊਟੀ ਮਹਾਰਾਜ ਨੇ ਆਪਣੇ ਬਣੀ ਲਾ ਲਈ ਸੀ।
ਸੰਤ ਜਨਾ ਮਿਲ, ਸੰਤ ਜਨਾ ਮਿਲ। ਆਪਾਂ ਤੋਂ ਤਾਂ ਲੈ ਲਈ ਸੀ ਮਿੱਤਰੋ ਫਿਰ ਮਹਾਰਾਜ ਨੇ ਸੇਵਾ। ਪਹਿਲਾਂ ਹੀ ਲਾ ਕੇ ਰੋਟੇ ਵਰਗੇ। ਪਾਇਓ ਜੀ ਨਿੱਕਾ ਜੀ, ਇੱਧਰ ਵੀ ਪਾ ਦਿਓ। ਜਮਾ ਮੌਕੇ ਤੇ।
ਜਮਾ ਹੀ ਜਮਾ।
ਕਿਆ ਬਾਤ ਆ ਯਾਰ। ਹੋਰ ਪਾ ਦੇ ਥੋੜਾ ਜਿਹਾ।
ਹੋਰ ਜੀ।
ਹਾਂ, ਮੈਕਸ ਪਾ ਦੇ ਬਸ ਨਾ, ਇਹ ਤਾਂ ਬਹੁਤ ਹੋ ਗਈ। ਉਹ ਪਾ ਦੀ ਦੂਜੀ। ਚੱਕੋ ਮਿੱਤਰੋ, ਨਿੱਕੇ ਨੂੰ ਦੇਦਾ ਜੀ ਸੇਵਾ ਦਾ ਮੌਕਾ। ਬਹੁਤਾ ਬਹੁਤਾ ਬਸ।
ਇਹ ਸੇਵਾ ਮੌਕਾ ਕਦੇ ਕਦੇ ਮਿਲਦਾ।
ਹਾਂ, ਭੋਗ ਤੇ ਮੱਥਾ ਟੇਕ ਕੇ ਮਿੱਤਰੋ ਹੁਣ ਚੱਲੇ ਆਂ ਅਸੀਂ ਧਨੌਲੇ ਪਸ਼ੂ ਮੰਡੀ 'ਚ, ਉੱਥੇ ਵੀ ਦਿਖਾਉਣੇ ਤੁਹਾਨੂੰ ਮੇਲਾ ਕਿਵੇਂ ਆ।
ਸਾਡੀ ਕੱਟੀ ਆਈ ਹੋਈ ਹੈ ਜੀ ਘਰ ਦੀ।
ਘਰ ਦੀ ਕੱਟੀ ਲੈ ਕੇ ਆਇਆ ਹੋਇਆ ਬਬਲੀ ਕਾਲੇ ਕਹਿੰਦੋ ਮਲੇ ਉਹਨੇ ਤੁਹਾਨੂੰ, ਉਹ ਵੀ ਫੋਨ ਕਰੀ ਜਾਂਦਾ ਸੀ। ਆਇਆ ਯਾਰ ਲੈਬ ਸਾਡੀ ਉਦੋਂ ਬਾਅਦ ਰੰਗ ਵੀ ਕਰਨ ਸਾਡਾ ਰਹਿੰਦਾ ਕੱਲ੍ਹ ਵਾਲਾ।
ਰੰਗ ਰੰਗ
ਹਾਂ, ਆਇਆ ਯਾਰ ਲੈਬ ਸਾਡੀ ਓਕੇ ਰਿਪੋਰਟ ਆ ਵੀ ਜੀ ਪੂਰੀ। ਆ ਗਏ ਫਿਰ ਮਿੱਤਰੋ ਦਾਣਾ ਮੰਡੀ 'ਚ। ਬਾਹਰੇ ਲੱਗਦਾ ਮੋਟਰਸਾਈਕਲ, ਇੱਧਰ ਪਾਰਕਿੰਗ ਆ। ਪਾਰਕਿੰਗ 'ਚ ਤਾਂ ਆਪਾਂ ਕਾਹਨੂੰ ਲਾਉਣਾ ਨਾ।
ਦੇਖ ਲਾ।
ਪਾਰਕਿੰਗ ਦੀ ਪਰਚੀ ਬਹੁਤ ਮਹਿੰਗੀ ਹੈ ਮਿੱਤਰੋ, ਪੰਜਾਹ ਰੁਪਏ ਰੋਟੇ।
ਹੂੰ।
ਮੋਟਰਸਾਈਕਲ ਦੀ, ਟਰੱਕ ਦੀ ਚਾਰ ਸੌ, ਗੱਡੀ ਦੀ ਡੇਢ ਸੌ, ਜ਼ਿਆਦਾ ਆ ਨਜਾਇਜ਼ ਆ। ਲੱਗੇ ਪਏ ਨੇ ਮਿੱਤਰੋ ਸਟਾਲਾਂ ਧਨੌਲੇ ਦੀਆਂ। ਇੱਥੋਂ ਹੁੰਦੀ ਆ ਐਂਟਰੀ ਹੁੰਦੀ।
ਅਚਾਰ ਵਾਲੀ ਮਸ਼ੀਨ।
ਚਾਰ ਵਾਲੀ ਇਹ।
ਹੂੰ।
ਹਾਂ ਬਈ, ਚਾਰ ਵਾਲੀ ਮਸ਼ੀਨ।
ਗੰਢਾ ਬਣਾਉਣ ਵਾਲੀ।
ਹਾਂ, ਆਦਾ ਮੇਲੇ ਵਿੱਚ ਪਹੁੰਚੇ ਕਿਸਾਨ ਭਰਾਵਾਂ ਨੂੰ ਜੀ ਆਇਆਂ ਨੂੰ। ਆਹ ਤਾਂ ਅੱਡੋ ਅੱਡ ਕੰਪਨੀਆਂ ਨੇ ਮਿੱਤਰੋ, ਸੀ ਐਨ ਐਸ ਦਵਾਈਆਂ ਵਾਲੀਆਂ ਵਾਲੀਆਂ ਹੁੰਦੀਆਂ ਨੇ ਇਹ ਵਾਰੀ ਹੈ ਨਾ।
ਸੀਮਨ।
ਦਵਾਈਆਂ ਸਾਰੀਆਂ ਕੰਪਨੀਆਂ ਹੁੰਦੀਆਂ ਨੇ ਇੱਥੇ। ਟੌਪ ਮਲਕ
ਚੱਡਾ।
ਲੈ ਤਾਂ ਨਹੀਂ ਪਾਉਣਾ ਸੀ ਹਾਂ ਰੋਟੇ।
ਆਉਣਾ ਤਾਂ।
ਉਹ ਤਾਂ ਸਟਾਲਾਂ ਹੀ ਸਟਾਲਾਂ ਨੇ ਮਿੱਤਰੋ। ਸਿਹਾਗ ਫਾਰਮਿੰਗ ਦਵਾਈਆਂ ਦੀਆਂ ਸਟਾਲਾਂ ਨੇ ਮਿੱਤਰੋ ਤੁਰ ਤੱਕ। ਇੱਧਰ ਚੱਲਦੀਆਂ ਹੁੰਦੀਆਂ ਨੇ ਖਾਣ ਪੀਣ ਦੀਆਂ ਯਾਰ। ਚੱਚੜਾਂ ਦੀਆਂ ਸਫਾਈਆਂ, ਚੱਚੜਾਂ ਦਾ ਕਰੇ ਸਫਾਇਆ ਮਿੱਤਰੋ। ਆਹ ਚੱਲ ਪਿਆ, ਇੱਥੋਂ ਚੱਲਦਾ ਹੁੰਦਾ। ਇੱਥੋਂ ਪਹਿਲੀ ਵਾਰੀ ਕੰਡੇ ਕੁੰਡੇ 'ਚ ਲੈ ਕੇ ਗਏ ਸੀ। ਕਿਰਲੀਆਂ ਕੁਰਲੀਆਂ ਮਾਰਨ ਵਾਲਾ ਰੋਟੇ ਇੱਥੇ ਹੁੰਦਾ, ਕਾਟਰ ਕੁੱਟਰ ਸਾਰਾ ਲੱਲਾ ਕੱਖਾ। ਹਾਂ ਸਿੱਖੋ ਜੁਗਤੀ ਆ ਗੁੜ ਆ ਗਿਆ ਮਿੱਤਰੋ ਘਲਾੜ ਦਾ। ਐਸਕੀ ਬਦਲਦੀ ਆ ਨਾ ਉਹ, ਐਤਕੀ ਉਧਰਲੇ ਪਾਸੇ ਵੀ ਨੇ, ਐਤਕੀ ਪਹਿਲਾਂ ਇਧਰਲੇ ਪਾਸੇ ਵੀ ਹੁੰਦੀਆਂ ਸੀ, ਉਧਰਲੇ ਪਾਸੇ। ਇਹਦਾ ਬਾਰੇ ਬਾਰੇ ਨਹੀਂ ਉਹ ਅੱਗੇ ਅੰਦਰ ਹੀ ਹੁੰਦੀਆਂ ਸੀ। ਹੈਂ,
ਬਾਹਰੇ ਲੋਟ ਆ ਯਾਰ ਸਮਾਂ ਜੀ।
ਹਾਲੇ ਤਾਂ ਤਿਆਰ ਕਰ ਰਹੇ ਨੇ ਬਾਈ ਸਮਾਨ ਆਪਦਾ। ਹਾਲੇ ਤਾਂ ਚੱਲ ਰਿਹਾ ਮਿੱਤਰੋ ਸਟਾਲਾਂ ਦਾ ਕੰਮ, ਤਿਆਰੀ ਕਰ ਰਹੇ ਨੇ ਬਾਈ।
ਇਸ ਦੇ ਅੰਦਰ ਵੀ ਨੇ ਸਟਾਲਾਂ ਐਤਕੀ। ਉਹ ਬਬਲੀ ਵੀ ਫਿਰਦਾ। ਉਹ ਕੀ ਹਾਲ ਆ, ਬਬਲੀ ਵੀ ਫਿਰਦਾ ਮੂਰੇ ਮੇਲੇ 'ਚ। ਮੂਰੀ ਸਾਡੇ ਬਬਲੀ ਦੇ ਦਰਸ਼ਨ ਹੋ ਗਏ ਮਿੱਤਰੋ। ਹੋਰ ਜੀ ਬਬਲੀ ਜੀ, ਕਾਇਮ ਹੋ? ਆ ਦਿਖਾ ਤੇਰੀ ਕੱਟੀ ਕਿਹੜੀ ਲੈਣ, ਦਰਸ਼ਕਾਂ ਨੂੰ ਵੀ ਦਿਖਾਈਏ।
ਫਿਰ ਆਪਾਂ ਨੂੰ ਜਾਣਾ ਪਊ ਯਾਰ ਦੁਬਾਰਾ ਫਿਰ।
ਬਾਗ ਚੱਲਾਂਗੇ ਕੋਈ ਨਾ।
ਵੀ ਲੈ ਕੇ ਆਉਣੀ ਛੋਟੀਆਂ।
ਮਿੱਤਰੋ, ਬਹੁਤ ਰੌਣਕਾਂ ਨੇ ਇੱਥੇ। ਆਪਣੇ ਮਾਮੇ ਦਾ ਮੁੰਡਾ ਮਿਲ ਗਿਆ ਸੀ ਮਿੱਤਰੋ, ਬਬਲੀ। ਬਬਲੀ ਨਾਲ ਵੀ ਕਰਾਉਣੇ ਆ ਗੱਲਬਾਤ। ਬਬਲੀ, ਕੱਟੀ ਲੈ ਕੇ ਆਇਆ ਫਿਰ, ਦਿਖਾਉਣੇ ਆ ਦਰਸ਼ਕਾਂ ਨੂੰ। ਕਿੱਥੇ ਆ, ਕਿੱਥੇ ਖੜੀ ਆ?
ਚੱਲ ਪਈ ਸਾਰੀਆਂ ਚੱਲ ਪਈ। ਬਸ ਛੋਟਿਆਂ ਨਾਲ ਚੱਲੂ ਪਹਿਲਾਂ ਤਿੰਨ ਮਹੀਨਿਆਂ ਦਾ। ਤਿੰਨ ਮਹੀਨਿਆਂ ਦਾ।
ਦੇਖੋ ਮਿੱਤਰੋ, ਆਹ ਖੜੀਆਂ ਨੇ ਰਿੰਗ 'ਚ ਬਾਈ, ਤਿੰਨ ਮਹੀਨਿਆਂ ਦੇ ਮੁਕਾਬਲੇ ਚੱਲ ਰਹੇ ਨੇ ਅੱਜ। ਅੱਜ ਤਾਂ ਕੱਟੀਆਂ ਦੇ ਨੇ ਨਿੱਕੀਆਂ ਦੇ। ਪੂਰੀ ਜਾਣਕਾਰੀ ਹੈਗੀ ਆ ਤੈਨੂੰ ਪੂਰੀ ਮੇਲੇ ਦੀ ਵੀ ਕਿਵੇਂ ਆ, ਕੀ ਗੱਲਬਾਤ ਆ? ਹੈਂ, ਅੱਧ ਪਚੱਧੀ ਹੈ। ਚੱਲ ਕੋਈ ਨਾ, ਅੱਧ ਪਚੱਧੀ ਆਪਾਂ ਨੂੰ ਦੇਖਣ ਵਾਲੇ ਵੀ ਅੱਧ ਪਚੱਧੀ ਦੀ ਲਾ ਲੈਣਗੇ ਡੰਗਾ, ਲਾ ਲੈਣਗੇ ਡੰਗਾ। ਕੱਟੀਆਂ ਦੇ ਓਏ ਰੋਟੇ ਆ ਕਿੰਨੇ ਕਿੰਨੇ ਟਾਈਮ ਦੀਆਂ ਨੇ?
ਤਿੰਨ ਮਹੀਨਿਆਂ ਦਾ।
ਉਹ ਤਿੰਨ ਮਹੀਨਿਆਂ ਦੀ ਹੈ ਉਹ ਜਿਹੜੀ ਆ ਖੜੀ ਹੈ। ਪਰ ਮੇਰੇ ਵਾਲੀ ਵੀ ਕੱਟੀ ਤਾਂ ਐ ਸੀ ਪਰ ਹੈਂ। ਦੇਖੋ ਕਿਆ ਬਾਤ ਆ ਯਾਰ, ਕੱਟੀਆਂ ਕੁੱਟੀਆਂ
ਮੋਟਰ ਮੋਟਰ
ਇਹ ਤਿੰਨ ਤਿੰਨ ਮਹੀਨੇ ਦੀਆਂ ਨੇ ਮਿੱਤਰੋ। ਓਕੇ ਕਰੋ, ਤੂੰ ਦਿਖਾ ਯਾਰ ਤੇਰੀ ਕੱਟੀ ਕਿਹੜੀ ਆ ਯਾਰ, ਇਹ ਤਾਂ ਤੇਰੀ ਕੱਟੀ ਦੇਖਣ ਆਇਆ ਬਬਲੀ। ਆ ਬਬਲੀ ਦੀ ਕੱਟੀ ਵੀ ਮਿੱਤਰੋ ਤੁਹਾਨੂੰ ਦੇਵਾਂਗੇ, ਦਿਖਾ ਕੀ ਜਾਣਕਾਰੀ ਦੇਵਾਂਗੇ ਯਾਰ ਵੀ ਕਿਹੜੇ ਨੰਬਰ ਤੇ ਆਈ ਹੈ, ਕਿੱਥੇ ਕਿਹੜੇ ਮੇਲੇ ਤੇ। ਉਹ ਫੋਟੋਆਂ ਵੀ ਵਿੱਚ ਲਾ ਦਿਆਂਗੇ ਅਸੀਂ ਜੇ ਸਾਡੇ ਬੰਦੇ ਕੋਲੇ ਹੋਈਆਂ। ਬਾਕੀ ਤੁਹਾਨੂੰ ਪਤਾ ਯਾਰ, ਅਸੀਂ ਝੂਠ ਦਿਖਾਉਣ ਵਾਲੇ ਤਾਂ ਬੰਦੇ ਨਹੀਂ ਨਾ ਗੱਪ ਵਾਲੇ, ਇਹ ਤਾਂ ਸੱਚ ਹੀ ਦਿਖਾਉਣਾ, ਸੱਚ ਮੂਹਰੇ ਰੱਖ ਦਿੰਦੇ ਅਗਲੇ ਦੇ ਵੀ ਆਹ ਪਿਆ ਬਾਈ ਦੇਖ ਲਓ। ਸੱਚ ਨੂੰ ਲੋੜ ਹੀ ਨਹੀਂ ਹੁੰਦੀ ਕਿਸੇ ਦਲੀਲ ਦੀ, ਅਪੀਲ ਦੀ, ਤਾਂ ਸਿੱਧਾ ਕਹਿੰਦੇ ਆ ਵੀ ਠੀਕ ਆ ਯਾਰ, ਆਹ ਕੱਟੀ ਆ ਸਾਡੀ, ਐਵੇਂ ਨੰਬਰ ਤੇ ਆਈ ਆ, ਪਤਾ ਕਰਨਾ ਪਤਾ ਕਰ ਸਕਦੇ ਹੋ। ਆਹ ਖੜੀਆਂ ਨੇ, ਆਹ ਖੜੀਆਂ ਨੇ ਮਿੱਤਰੋ ਦੋਨੇ ਕੱਟੀਆਂ ਆਪਣੀਆਂ।
ਆ ਜੀ ਦੋਨੇ ਆਪਣੀਆਂ ਆਪਣੀਆਂ ਨਿੱਕੀ ਆ।
ਨਿੱਕੀ ਆ ਓਏ, ਉਹ ਦੂਜੀ ਕਿਹੜੇ ਤੇ ਆਈ ਸੀ ਪਹਿਲੀ ਜਿਹੜੀ ਵੱਡੀ ਹੈ?
ਹੂੰ ਵੱਡੀ ਤੀਜੇ ਤੇ।
ਤੀਜੇ ਤੇ।
ਆ ਪੰਜਵੇਂ ਤੇ।
ਆਹ ਪੰਜਵੇਂ ਤੇ ਕਾਲੇ ਕਹਿੰਦੀ ਆ ਉਹ ਵੱਡੀ ਵੀ, ਵੱਡੀ ਵੀ ਮਿੱਤਰੋ ਕਾਲੇ ਕਹਿੰਦੀ ਆ।
ਹੂੰ
ਆਹ ਸੀ ਬਬਲੀ ਦੀ ਕੱਟੀ ਹੈ ਬਬਲੀ, ਆਹ ਸੀ ਮਿੱਤਰੋ ਬਬਲੀ ਦੀ ਕੱਟੀ। ਇਹ ਆਈ ਆ ਕੋਟੜੇ ਕਲਾਂ ਤੋਂ ਪੰਜਵੇਂ ਨੰਬਰ ਤੇ, ਇਹ ਪੰਜਵੇਂ ਨੰਬਰ ਤੇ ਆਈ ਆ। ਆਹ ਤੀਜੇ ਤੇ, ਆਹ ਬਾਈ ਦੀ ਹੈ।
ਹੂੰ
ਅੱਛਾ, ਬਾਈ ਵੀ ਕਾਲੇ ਕਹਿੰਦੇ ਵੀਰੇ, ਬਾਈ ਦਾ ਪਿੰਡ ਵੀ ਕਾਲੇ ਕੀ ਮਿੱਤਰੋ। ਅੱਜ ਫੇਰ ਧਨੌਲੇ ਪਾਤੀਆਂ, ਦੇਖਦੇ ਆ ਵੀ ਕੀ ਬਣਦਾ।
ਹੂੰ
ਐ ਨਹੀਂ ਪਤਾ ਬਬਲੀ ਜਿਵੇਂ ਪਾਰਟੀ ਹੋ ਜੇ, ਪਾਰਟੀ ਵੀ ਹੋ ਸਕਦੀ ਆ ਬਬਲੀ ਹੱਥ ਨੂੰ, ਪਾਰਟੀ ਵੀ ਹੋ ਸਕਦੀ ਆ ਫਿਰ।
ਆਓ ਆਪਣੀ ਹੈ ਹੋ ਸਕਦੀ ਹੈ।
ਆਏ ਆ ਬਾਈ
ਪਾਰਟੀ ਪਹਿਲਾਂ ਵਾਲੀ ਲੈਣੇ ਜੀ ਅੱਜ ਤੋਂ ਪਹਿਲਾਂ।
ਇਹ ਤੋਂ ਹੋਰ ਫਿਰ ਹੱਕ ਮੰਨਦਾ ਯਾਰ।
ਦੁਬਾਰੇ ਲਾਵਾਂਗੇ।
ਹਾਂ ਹਾਂ ਨਾ ਵਧੀਆ ਵਧੀਆ ਯਾਰ।
ਦੋ ਹੋ ਜਾਣਗੀਆਂ ਇਕੱਠੀਆਂ।
ਉਮਰ ਦੋਨਾਂ ਦੀ ਦਸ ਮਹੀਨੇ ਆ ਹੈ, ਇਹਦੀ ਵੀ ਦਸ ਮਹੀਨੇ ਬਾਈ ਤੁਹਾਡੇ ਵਾਲੇ, ਬਬਲੀ ਵਾਲੇ ਵੀ ਦਸ ਮਹੀਨੇ। ਆਹ ਸੁਲਤਾਨ ਦੀ ਹੈ ਜੀ ਬਾਈ ਜੀ, ਸੁਲਤਾਨ ਦੀ। ਆਪਣੇ ਵਾਲੀ ਕਿਹੜੀ ਆ ਬਬਲੀ?
ਬਜਰੰਗੀ।
ਬਜਰੰਗੀ, ਉਹ ਬਜਰੰਗੀ ਦੀ ਆ ਮਿੱਤਰੋ, ਆ ਸੁਲਤਾਨ ਦੀ। ਝੋਟੀਆਂ ਕਿਆ ਬਾਤ ਹੀ ਆ ਬਾਈ, ਸਾਰਾ ਹੀ ਲਾਇਆ ਪਿਆ ਯਾਰ ਕੰਮ। ਰੂਹ ਖੁਸ਼ ਹੁੰਦੀ ਆ ਬਬਲੀ ਦੇਖ ਕੇ। ਫਿਰ ਤੇਰੇ ਵਾਲੀ ਗੱਲ ਜੀ ਜਾ ਕਰਦਾ ਹੁੰਦਾ ਵੀ ਆਪਾਂ ਵੀ ਕਰੀਏ, ਫਿਰ ਚਲੋ ਮਿਹਨਤ ਹੀ ਕਰਨੀ ਪੈਂਦੀ ਆ, ਫਿਰ ਬੰਦਾ ਉਹ ਕਰ ਜਾਣਾ। ਆਏ ਆ ਬਾਈ, ਚੰਗਾ ਬਾਬਲੀ, ਚੱਲੇ ਫਿਰ, ਠੀਕ ਹੈ, ਤਾਂ ਆਵਾਂਗੇ ਜਦੋਂ ਫਿਰ ਨੰਬਰ ਤੇ ਆਈ ਸਾਨੂੰ ਫੋਨ ਕਰ ਦੀ।
ਠੀਕ ਆ,
ਚੰਗਾ, ਠੀਕ ਆ।
ਠੀਕ ਹੈ, ਠੀਕ
ਇਹ ਤੇ ਵੀ ਆਵੇ ਜਿੱਤੇ ਹਾਰੇ ਯਾਰ, ਜਿੱਤ ਹਾਰ ਤਾਂ ਛੋਟੀ ਗੱਲ ਹੁੰਦੀ ਆ, ਵੱਡੀ ਗੱਲ ਮੁਕਾਬਲੇ ਚ ਆਉਣਾ ਹੀ ਵੱਡੀ ਗੱਲ ਹੁੰਦੀ ਆ।
ਠੀਕ ਹੈ,
ਠੀਕ ਹੈ, ਤੈਨੂੰ ਮਾਣ ਹੋਣਾ ਚਾਹੀਦਾ ਵੀ ਕੋਟਲੇ ਕਲਾਂ ਤੋਂ ਤੇਰੀ ਪੰਜਵੇਂ ਨੰਬਰ ਤੇ ਆਈ ਤੇ ਇੱਥੋਂ ਵੀ ਆਊਗੀ। ਓਕੇ,
ਠੀਕ ਠੀਕ ਹੈ, ਠੀਕ ਹੈ।
ਚੱਲ ਰੋਟੇ ਆ, ਆਪਾਂ ਚੱਲੀਏ ਫਿਰ। ਆ ਜਾ ਮਾੜਾ ਜਿਹਾ ਦਿਖਾ ਦਈਏ।
ਨੀਲੀ ਰਾਵੀ ਦੇ ਕੱਟਿਆਂ ਦੀ ਜਿਹੜੀ ਗਿਣਤੀ ਹੈ ਉਹ ਦਸ ਕਾ। ਉਹਨਾਂ ਕੱਟਿਆਂ ਨੂੰ ਤੁਸੀਂ ਇੱਧਰ ਕੱਟੀਆਂ ਵਾਲੀ ਸਾਈਡ ਤੇ ਲਿਆਓ। ਹਲੇ ਹਲੇ ਕੱਟੀਆਂ ਵਾਲੀ ਸਾਈਡ ਤੇ ਲਿਆਓ, ਇੱਧਰਲੇ ਪਾਸੇ ਜਿੱਥੇ ਬੋਰਡ ਲੱਗਿਆ ਹੋਇਆ
ਆ ਆ ਸਟੇਜ ਆ ਮਿੱਤਰੋ,
ਇੱਧਰਲੇ ਪਾਸੇ ਆ ਜਾਓ ਤੇ ਕੱਟੀਆਂ ਥੋੜੀਆਂ ਇੱਧਰ ਨੂੰ ਕਰ ਲਓ ਵੀਰੇ, ਇੱਧਰ ਨੂੰ ਕਰ ਲਓ ਥੋੜੀਆਂ ਜਿਹੀਆਂ ਇਹਨਾਂ ਨੂੰ। ਕੋਈ ਨਾ, ਹਲੇ ਬੈਠੀ ਰਹਿਣ।
ਕਿਆ ਬਾਤ ਆ ਯਾਰ।
ਵੀਰ ਜੀ, ਕੱਟੇ ਇੱਧਰਲੇ ਪਾਸੇ ਲਿਆ ਕੇ ਲਾ ਲਓ, ਉਰਲੇ ਪਾਸੇ ਇੱਥੇ ਦਸ ਕੀ ਆ, ਉਹਨਾਂ ਦੀ ਗਿਣਤੀ ਕੋਈ ਬਾਹਲੇ ਨਹੀਂ ਹੈਗੇ।
ਇੱਧਰ ਕੱਟੀਆਂ ਨੇ ਹਨਾ ਓਏ, ਕਿੱਥੇ ਚੱਲੀ ਜਾਂਦੇ ਆ? ਚੱਲ ਆਇਆ ਦਿਖਾ ਫਿਰ ਕਿੱਧਰ। ਆ ਜਾਓ ਮਿੱਤਰੋ, ਦਿਖਾਉਂਦੇ ਆ ਤੁਹਾਨੂੰ ਸਾਰੇ ਮੇਲੇ 'ਚ ਗੇੜਾ ਦਵਾਉਂਦੇ ਆ। ਰੋਟਾ ਦੇ ਗਿਆ ਇੱਧਰ ਪਹਿਲਾਂ ਗੇੜਾ।
ਉਹਦੇ ਨਾਲ ਤਾਂ ਉਹ ਮੰਨ ਜਾਂਦਾ, ਉਹਦੇ ਨਾਲ ਤਾਂ ਉਹ ਮੰਨ।
ਹੈਲੋ, ਬੱਕਰੀਆਂ ਵਾਲੇ ਰਿੰਗ ਦੇ ਵਿੱਚ ਜਿਹੜੇ ਵੀਰ ਨੀਲੀ ਰਾਵੀ ਦੇ ਕਾਫ ਆ ਕੱਟੇ ਆ ਉਧਰ, ਉਹ ਰਿੰਗ ਨੰਬਰ ਦੋ ਜਿੱਥੇ ਨੀਲੀ ਰਾਵੀ ਦੀਆਂ ਕੱਟੀਆਂ ਇੱਧਰ ਲਿਆਉਣ, ਇੱਕ ਸਾਈਡ ਤੇ ਕਰ ਲੈਣ ਉਹਨਾਂ ਨੂੰ ਕੱਟੀਆਂ, ਇੱਕ ਸਾਈਡ ਤੇ ਕਰ ਲਓ।
ਪਹਿਲਾ ਨਾਮ ਫਿਰ ਆ ਬਾਈ ਵੱਲੋਂ ਆ ਮਿੱਤਰੋ, ਕੁਲਦੀਪ ਸਿੰਘ ਬਿਰਲ, ਪਿੰਡ ਕਲਿਆਣ ਮਲੇਰਕੋਟਲਾ। ਦੂਜਾ ਕਲੀਏ ਵਾਲਾ ਮੋਗੇ ਵੱਲੋਂ ਆ। ਤੀਜਾ ਪਿੰਡ ਲਸੂੜੀ ਵਾਲਾ ਬਾਈ ਸੰਤੋਖ ਸਿੰਘ ਇਟਲੀ, ਇਹਨਾਂ ਵੱਲੋਂ ਆ। ਤੇ ਦੋਤੀ ਅਸੀਸ ਕੌਰ ਕੰਗ। ਤੇ ਚੌਥਾ ਨਾਮ ਮਿੱਤਰੋ ਲਖਵੀਰ ਸਿੰਘ ਲੱਖਾ ਹਾਂਗਕਾਂਗ, ਪਿੰਡ ਮਾਲਾ ਜ਼ਿਲ੍ਹਾ ਮੋਗਾ, ਇਹਨਾਂ ਵੱਲੋਂ ਨੇ।
ਬਾਈ ਸਾਗਰ, ਬਾਈ ਸਾਗਰ ਧੌਲਾ, ਬੇਨਤੀ ਆ ਵੀ ਉਹ ਕੰਡਾ ਲੈ ਕੇ ਆ ਜਾਓ। ਇੱਕ ਨੰਬਰ ਰਿੰਗ ਦੇ ਵਿੱਚ ਆਪਾਂ ਵੇਟ ਕਰਨਾ ਬੱਚਿਆਂ ਦਾ,
ਆ ਡਾਕਟਰ ਸਾਹਿਬ
ਕੰਡਾ ਲਿਆਓ ਵੇਟ ਵਾਲਾ ਬਾਈ ਸਾਗਰ ਤੇ ਸਿਮਰਨਜੀਤ।
ਚੱਕ ਆ ਜਾ। ਸਾਨੂੰ ਲੱਗਿਆ ਵੀ ਇਹ ਚ ਫੋਟੋ ਖਿਚਾਈ ਜਾਵੇ, ਜਿਹੜੀ ਆ ਖੜੀ ਆ ਮੇਰੇ ਪਸ਼ੂਆਂ ਦੀ ਸਿਹਤ ਦਾ ਰਾਜ, ਇਹਤੇ ਕਰਾਈਏ ਫੋਟੋ। ਲੈ ਰੋਟੇ ਖਿੱਚੀ, ਐਂ ਵੀਡੀਓ ਬਣਾ ਦੀ।
ਮੈਂ ਪ੍ਰੀਤ
ਵਧੀਆ ਵਧੀਆ ਬਾਈ, ਆ ਗਿਆ ਸਿਰ ਜਾ।
ਹੂੰ ਆ ਜਾ।
ਕਿਆ ਬਾਤ ਹੈ ਯਾਰ, ਫੋਟੋ ਵੀ ਖਿੱਚਦੇ ਜੇ ਖਿੱਚਣੀ। ਰੰਗ ਮਿੱਤਰੋ ਪਹਿਲਾਂ ਐ ਸੀਗਾ ਗੂੜਾ, ਗੂੜੇ ਨੂੰ ਫਿਰ ਸਾਨੂੰ ਐ ਲੱਗਿਆ ਵੀ ਪਾਪੜ ਕਹਿੰਦਾ ਬਹੁਤ ਜ਼ਿਆਦਾ ਗੂੜਾ, ਫਿਰ ਤਾਂ ਕਰਕੇ ਅਸੀਂ ਥੋੜਾ ਜਿਹਾ ਹੌਲਾ ਕਰਤਾ ਰੰਗ।
ਉਹ ਕਹਿੰਦਾ ਬਾਲਟੀ ਤੁਹਾਨੂੰ ਦੇ ਦੂੰਗਾ ਨੈਰੋ ਨਿੱਕ ਦੀ ਤਿੰਨ ਹਜ਼ਾਰ ਦੀ ਤਾਂ ਕਹਿੰਦਾ ਸੀ ਇਹ ਤਿੰਨ ਹਜ਼ਾਰ ਦੀ ਹੁੰਦੀ ਆ
ਹੁਣ ਅਸਮਾਨੀ ਜਿਹਾ ਹੋ ਗਿਆ।
ਤੁਹਾਡੀ ਆ ਚੱਲੇ ਕਿੰਨੇ
ਕਰੋ ਚੈੱਕ।
ਨੈਰੋ ਨਿੱਕ ਦੀ।
ਕਿੰਨੇ ਦੀ ਮਰਜ਼ੀ ਲੈ ਆ।
ਏਸ਼ੀਅਨ ਦੀ ਪਤਾ ਨੀ ਕਿੰਨੇ ਦੀ ਕਹਿੰਦੇ ਦੀ ਯਾਰ।
ਦੁਬਾਰੇ ਚਿੰਬੜਦੇ ਹੁਣ ਬਾਈ ਇਹਨੂੰ। ਇੱਕ ਕੋਟ ਤਾਂ ਕੱਲ ਮਾਰਤਾ ਸੀ ਅਸੀਂ, ਹੁਣ ਦੂਜਾ ਕੋਟ ਮਾਰਨਾ।
ਓਏ ਰੇਟ ਤੇ ਇਹ ਵੀ ਵਧੀਆ ਲਾਉਂਦਾ
ਗੂੜਾ ਸੀ ਯਾਰ, ਕਹਿੰਦੇ ਬੁਰਾ ਲੱਗਦਾ ਪਾਪੜ ਕਹਿੰਦਾ, ਤਾਂ ਕਰਕੇ ਫਿੱਕਾ ਕਰਾਤਾ।
ਕਹਿੰਦਾ ਉਹੀ ਰੇਟ ਲਾਉਂਦਾ ਬਾਈ, ਕਹਿੰਦਾ ਪੁੱਛ ਕੇ ਆ ਜਾਂਦੇ ਵੀ ਬਰਨਾਲੇ ਲਿਆਂਦੇ ਯਾਰ। ਕੱਲ ਮੰਨਿਆ ਨਹੀਂ ਗੱਗੂ ਯਾਰ, ਇਹ ਮੰਨਦਾ ਨਹੀਂ, ਬਾਅਦ ਚ ਕਹਿੰਦਾ ਕੱਲ ਆਹ ਰੰਗ ਦਬਾਉਂਦਾ ਸੀ ਇਹਨੂੰ। ਮੈਂ ਕਿਹਾ ਆਹ ਕਰ, ਹਰਾ ਕਰੂੰ ਮੈਂ, ਹਰਾ ਕਰੂੰ।
ਆਪਣੇ ਵਾਲਾ ਮਾੜਾ ਲੱਗ ਆਪਣੇ ਵਾਲਾ ਮਾੜਾ ਲੱਗਦਾ, ਆਪਣੇ ਵਾਲਾ ਅਸਮਾਨੀ ਜਿਹਾ ਮਾੜਾ ਲੱਗਦਾ ਯਾਰ, ਤੈਨੂੰ ਮਾੜਾ ਲੱਗਿਆ?
ਮੈਂ ਕਿਹਾ ਫਿਰ ਕਰ ਲੈ ਭਾਈ ਜਿਹੜਾ ਕਰਨਾ। ਮਾੜਾ ਨਹੀਂ ਲੱਗਦਾ ਇਹ, ਉਹਦੇ ਨਾਲੋਂ ਵੱਧ ਉੱਠਦਾ ਭੈਣ ਦਾ ਯਾਰ ਰੰਗ ਬਲੈਕ ਚ।
ਉਹ ਯਾਰ ਉਹ ਥੋੜਾ ਮਾੜਾ ਜੱਚਦਾ ਯਾਰ ਪਾਪੜਾ, ਤੂੰ ਤਾਂ ਫੇਰ ਉਹੀ ਗੱਲ।
ਉਵੇਂ ਦਾ ਯਾਰ ਜੱਚਦਾ ਹੁਣ ਤਾਂ ਹੋ ਗਿਆ ਜਚੂਗਾ ਹੀ।
ਹੁਣ ਤਾਂ
ਜਿਹੜੀ ਗੱਲ ਮੰਨਣੀ ਤੇ ਉਹ ਮੰਨੀ ਨਹੀਂ।
ਪਹਿਲਾਂ ਕਹੀ ਜਾਂਦਾ ਸੀ ਗੂੜਾ ਗੂੜਾ, ਮੈਂ ਫਿੱਕਾ ਵੀ ਕਰਵਾਤਾ।
ਹੈ ਇਹੋ ਜਿਹਾ ਵਧੀਆ ਲੱਗਦਾ ਨਾ ਭਾਬੀ।
ਇਹਨੂੰ ਬਾ ਕਿਹਾ ਸੀ ਭਾਈ ਮੈਂ, ਮੈਂ ਕਿਹਾ ਆਹ ਰੰਗ ਲੈ ਲੈ, ਜੇ ਨਹੀਂ ਕਿਹਾ ਤਾਂ।
ਓਏ ਫਿਰ ਉਦੋਂ ਪਤਾ ਨਹੀਂ ਸੀ।
ਇਹਦਾ ਹਰਾ ਲੈਂਦਾ ਸੀ ਹਜੇ ਪੱਗ ਦਾ।
ਓਏ ਉਹਨੂੰ ਵੀ ਮੈਂ ਫਿੱਕਾ ਕਰਦਾ ਥੋੜਾ ਜਿਹਾ।
ਤੂੰ ਉੱਥੇ ਦਾ ਜਾ ਕੇ ਕਹਿੰਦਾ
ਓਏ ਆਹ ਪੱਗ ਨਾਲ ਦਾ ਲੈਂਦਾ ਸੀ।
ਬਣ ਗਈ ਗੱਲ ਯਾਰ, ਕੋਈ ਨਾ, ਉਹ ਵੀ ਆਪਾਂ ਫਿੱਕਾ ਤਾਂ ਕਰਤਾ, ਅੱਗੇ ਨੂੰ ਤਾਂ ਜਚਣ ਨੂੰ ਜਚੂਗਾ।
ਓਏ ਐ ਤਾਂ ਗੂੜਾ ਰੰਗ ਜਚੂ ਯਾਰ।
ਆਹ ਬੜਾ ਤਕੜਾ ਹੋਇਆ ਇਹ ਯਾਰ, ਗੱਗੂ ਨੇ ਇਹਦੇ ਨਾਲ ਦਾ ਕਰਿਆ ਗਰੇ ਇਹਨਾਂ ਦੇ ਨਾਲ ਦਾ।
ਓਏ ਨਹੀਂ ਕਰੇ ਯਾਰ ਸਮਝ।
ਆਦੇ ਆਈ ਦੇ ਆ ਕਵਲੇ ਦੇ ਵਿੱਚ ਨਹੀਂ ਵਿਚਾਰਾ ਉਹ ਹੈ ਜਾਂ ਕਿਹੜਾ।
ਉਹ ਚਾਂਦੀ ਰੰਗਾ ਰੰਗ ਬੜਾ ਸੋਹਣਾ ਹੋਈ ਗੱਗੂ ਹਨਾ। ਕਿ ਕੈ ਰੁਪਏ ਲੀਟਰ ਆਉਂਦਾ ਉਹ?
ਹਾਂ ਵੀ ਮਿੱਤਰੋ, ਕੱਲ ਜਿਵੇਂ ਤੁਹਾਨੂੰ ਪਤਾ ਹੀ ਕੱਲ ਮਾਰਤਾ ਸੀ ਯਾਰ, ਗੂੜਾ ਵਾਲਾ ਹੋ ਗਿਆ ਸੀ ਥੋੜਾ ਜਿਹਾ, ਨੀਲਾ ਜਿਹਾ ਕਹਿੰਦੇ ਗੂੜਾ ਵਾਲਾ, ਤਾਂ ਕਰਕੇ ਫਿਰ ਸਾਨੂੰ ਬਦਲਣਾ ਪੈ ਗਿਆ। ਵਿੱਚ ਅਸੀਂ ਅੱਧਾ ਲੀਟਰ ਚਿੱਟਾ ਲਿਆ ਕੇ ਮਾਰਤਾ, ਫਿੱਕਾ ਕਰਤਾ, ਅਸਮਾਨੀ ਜਿਹਾ ਕਰਤਾ।
ਹੂੰ ਆਹ ਦੇਖ ਪਹਿਲਾਂ ਇਹੋ ਜਿਹਾ
ਬਾਕੀ ਦੇਖੋ ਡਬਲ ਕੋਡ ਹੋ ਗਏ ਚਾਦਰ ਤੇ ਵੀ, ਠੀਕ ਹੈ, ਬਣ ਗਈ ਗੱਲ ਆ ਵੀ ਐਂ ਆ।
ਠੀਕ ਹੈ।
ਸਾਨੂੰ ਟਾਈਮ ਤਾਂ ਵੱਧ ਲੱਗ ਗਿਆ, ਦਿਹਾੜੀਆਂ ਸਾਡੀਆਂ ਚਾਰ ਲੱਗ ਗਈਆਂ, ਪਰ ਐ ਸਾਨੂੰ ਵਿੱਚ ਹੋਰ ਕੰਮ ਹੋ ਜਾਂਦੇ ਨੇ ਵੀ ਇੱਧਰ ਵਗ ਇੱਧਰ ਵਗ।
ਉਹ ਫਿਰ ਹੌਲੀ
ਗੱਗੂ ਨੇ ਇੱਕ ਦਿਨ ਚ ਹੀ ਕਰਤਾ ਹੁਣ, ਉਹ ਵੀ ਤੁਹਾਨੂੰ ਦਿਖਾਇਆ ਉਹਨੇ, ਰੰਗ ਥੋੜਾ ਜਿਹਾ ਗਰੇ ਜਿਹਾ ਕਰਤਾ, ਤਾਂ ਹੀ ਉਹ ਸਾਨੂੰ ਬਦਲਣਾ ਪੈ ਗਿਆ।
ਅਸੀਂ ਤਾਂ ਯਾਰ ਗੂੜਾ ਹੀ ਕਰਦੇ ਹਾਂ।
ਉਹ ਅਸੀਂ ਪਹਿਲਾਂ ਗੂੜਾ ਹੀ ਰੱਖਦੇ ਸੀ, ਫਿਰ ਜਦੋਂ ਬਾਹਲਾ ਹੀ ਐਂ ਕਹਿਣ ਚ ਲੱਗੇ ਤਾਂ ਅਸੀਂ ਬਦਲਤਾ ਥੋੜਾ ਜਿਹਾ। ਉਹ ਪੇਂਟਰ ਜੇ ਕਹਿਣ ਲੱਗੇ, ਉਹ ਜਿਹੜੇ ਰੰਗ ਜੇ ਕਰਦੇ ਨੇ, ਉਹ ਕਹਿੰਦੇ ਸਰਦਾਰ ਥੋੜਾ ਲਾਈਟ ਕਰ ਦਿਓ, ਕਹਿੰਦਾ ਅੱਖਾਂ 'ਚ ਪੈਂਦਾ। ਮੈਂ ਕਿਹਾ ਅੱਖਾਂ 'ਚ ਤਾਂ ਜਦੋਂ ਰੇਤਾ ਜਿਹਾ ਡਿੱਗਦਾ ਇਹ ਤੇ ਗਰਦ ਜੀ, ਅੱਖਾਂ ਅੱਖਾਂ ਤਾਂ ਹੋ ਜਾਂਦੀਆਂ ਸੈੱਟ। ਪਰ ਫਿਰ ਅਸੀਂ ਚੱਲ ਆਖਿਆ ਵੀ
ਛੇ ਮਹੀਨੇ ਚਾਰ ਮਹੀਨੇ ਚ ਲੋਟ ਹੋ ਜਾਂਦਾ।
ਕਿਉਂਕਿ ਇਹ ਹਾਂ ਚਾਰ ਮਹੀਨੇ 'ਚ ਕੀ ਇਹ ਤਾਂ ਹਾਂ ਥੋੜੇ ਟਾਈਮ 'ਚ ਹੀ ਹੋ ਜਾਂਦਾ, ਸਰਦਈ ਜਾਂ ਬਸ ਹੋਰ ਹੋ ਜਾਂਦਾ ਯਾਰ, ਜਦੋਂ ਰੇਤਾ ਰੂਤਾ ਜਿਹਾ ਪੈ ਜਾਂਦਾ ਉੱਤੇ ਦੇਖਣੋਂ ਹਟ ਜਾਂਦਾ। ਗੂੜਾ ਜਿਹਾ ਵੱਧ ਲੱਗਦਾ ਸੀ ਥੋੜਾ ਜਿਹਾ, ਚੱਲ ਆਹ ਫਿੱਕਾ ਕਰਤਾ ਆਪਾਂ, ਆਪਣਾ ਤਾਂ ਕੀ ਲੱਗਿਆ ਹੈ।
ਸਹੀ ਗੱਲ ਆ।
ਆਏਂ ਆ ਬਾਈ ਕਹਾਣੀ। ਬਾਕੀ ਕਰਮਨ ਸਾਡਾ ਵੀਡੀਓ ਬਣਾ ਰਿਹਾ, ਇਹਨੂੰ ਜਾਂਦਾ ਸਾਡੀ ਵੀਡੀਓ ਦਾ ਸਿਹਰਾ ਇਹ ਵੀ।
ਹੋ ਗਿਆ ਤਿਆਰ, ਕਾਲਾ ਹੀ ਰਹਿ ਗਿਆ ਕੱਲਾ।
ਫਿਰ ਆਪਾਂ ਲਾ ਗਏ ਸੀ ਆ ਕਾਲੇ ਕਰਨ, ਇਹ ਥੋੜਾ ਜਿਹਾ ਬਾਹਲਾ ਬਚਾ ਕੇ ਕਰਨਾ ਪੈਂਦਾ ਬਈ ਆਹ ਦੂਜੀ ਤੇ ਲੱਗਣ ਤੋਂ, ਕਿਉਂਕਿ ਉਹ ਤੋਂ ਫਿਰ ਹੌਲੀ ਹੌਲੀ ਹੋਊ ਯਾਰ ਕਾਲਾ। ਅੱਜ ਤਾਂ ਫਿਰ ਰਹੂਗਾ ਸਾਡਾ ਕੰਮ, ਕੱਲ ਨੂੰ ਬਚੂਗਾ। ਬਾਕੀ ਆ ਥੋੜਾ ਜਿਹਾ ਰਹਿ ਗਿਆ, ਤਾਂ ਕਰਕੇ ਇੰਨਾ ਕੁ ਸੀ ਵੀ ਮਾਰ ਦਈਏ। ਬਾਕੀ ਓਕੇ ਰਿਪੋਰਟ ਆ ਕੰਮ ਆ, ਲੁਕੋ ਦਾਂਗੇ ਜਿਹੜਾ ਇਹ ਤੇ ਐ ਹੌਲੀ ਹੌਲੀ ਬਾਹਲਾ ਮਾਰਨਾ ਪੈਂਦਾ ਯਾਰ ਐ।
ਕਰੋ ਚੈੱਕ ਫਿਰ, ਬਣਦੀ ਹੈ ਗੱਲ ਪੂਰੀ, ਬਣਦੀ ਹੈ ਗੱਲ। ਬੋਲ ਫਿਰ, ਤੂੰ ਦੱਸ ਬੋਲ ਕੇ ਮੜਾ ਜਾ।
ਕਰਦੇ ਬਾਈ।
ਮਾਰਦਾ ਮਿੱਤਰੋ ਫਿਰ ਆ, ਬਾਕੀ ਆ ਪੱਤੇ ਦਾ ਮਾਰਦਾ ਸੀ, ਆ ਰਹਿ ਗਿਆ ਥੋੜਾ ਮੋਟਾ। ਇਹ ਫਿਰ ਕੱਲ ਨੂੰ ਲੰਮਾ ਚੱਲਦਾ ਹੁੰਦਾ, ਤੁਹਾਨੂੰ ਪਤਾ ਆਪਣਾ ਕੰਮ।
ਇਹ ਰੰਗ ਤਾਂ ਉਹ ਨਹੀਂ ਕਰਦੇ।
ਬਾਕੀ ਜਵੰਦਾ ਜੀ ਨੂੰ ਮਿਲੋ। ਹੋਰ ਜੀ
ਹੋਰ ਕੀ ਹਾਲ ਆ ਬਾਈ ਸਾਰੇ ਭਰਾਵਾਂ ਦਾ? ਸੈੱਟੋ ਸਾਰੇ ਵਧੀਆ ਜਮਾ।
ਲੋਟਾ ਕੰਮ, ਤੂੰ ਦੱਸ, ਤੂੰ ਸੈੱਟ ਆ ਭਰਾ ਤਾਂ ਸੈੱਟ ਨੇ ਹੈਂ?
ਮੈਂ ਤਾਂ ਜਮਾ ਲੇਟ ਲੋਟ ਆ, ਤੇਰੇ ਸਾਹਮਣੇ ਆ।
ਹਾਂ ਵਾ ਲੋਟ ਹੀ ਚਾਹੀਦਾ। ਹੋਰ ਠੀਕ ਆ ਘਰ ਪਰ?
ਹਾਂ ਵਧੀਆ ਬਾਈ, ਵਧੀਆ ਵਧੀਆ, ਤੂੰ ਦੱਸ।
ਬਹੁਤ ਟਾਈਮ ਬਾਅਦ ਮਾਰਿਆ ਗੇੜਾ ਸਾਡੇ ਕੋਲੇ।
ਹੋਰ ਵਧੀਆ ਬਣ ਗਿਆ ਤਾਂ।
ਬਣਾ ਦਿਆਂਗੇ ਯਾਰ, ਗੱਲ ਕਾਹਦੀ ਕਰਦੇ ਆ। ਫਿਰ ਅੰਦਰ ਵਾਲਾ ਵੀ ਰੰਗ ਖਾਉਣੇ ਆ ਤੁਹਾਨੂੰ ਰੰਗ ਵੀ ਕਿੰਨਾ ਕੁ ਵੱਜ ਗਿਆ। ਕਿਉਂ
ਬਸ ਥੋੜਾ ਜਿਹਾ ਰਹਿ ਗਿਆ ਬਸ।
ਥੋੜਾ ਜਿਹਾ ਰਹਿ ਗਿਆ,
ਹਾਂ, ਬਾਕੀ ਇੱਕ ਵਾਰ ਹੋਰ ਸਾਰਾ ਪਾਸੇ ਪਟੀ ਭਰ ਦਾਂਗੇ।
ਪਟੀਨ ਪਟੂਨ ਭਰਤੀ ਸੀ ਮਿੱਤਰੋ, ਦੇਖੋ ਵਾਲਾ ਸਾਰੇ ਪਾਸੇ। ਠੀਕ ਆ, ਐਂ ਬਣਾਤੀ ਸੀ ਪੂਰੀ ਗੱਲ ਉਹਦੇ ਤਹਾਂ ਤੁਹਾਂ ਜਿੱਥੇ ਰਹਿੰਦੀ ਸੀ ਕੱਚ ਰਹਿੰਦੀ ਸੀ ਮਾੜੀ ਮੋਟੀ, ਐਂ ਬਣਾਤਾ, ਕੰਮ ਖਿੱਚਤਾ ਪੂਰਾ। ਹੋਰ ਸੁਣਾਓ ਜੀ, ਕਾਇਮ ਹੋ?
ਵਧੀਆ ਜੀ।
ਪੂਰਾ ਖਿੱਚਤਾ ਕੰਮ, ਕੱਲ ਨੂੰ ਮਾਰ ਗਿਆ।
ਕੱਲ ਨੂੰ ਇੱਕ ਵਾਰ ਸਾਰੇ ਪਾਸੇ ਪਟੀ ਭਰ ਕੇ ਚੰਗੀ ਤਰ੍ਹਾਂ ਪਤਲਾ ਪਤਲਾ, ਉਹਦੇ ਬਾਅਦ ਰੰਗ ਕਰਾਂਗੇ।
ਹਾਂ ਬਸ ਠੀਕ ਹੈ ਜੀ। ਆਇਆ ਬਾਈ ਦਰਸ਼ਕੋ, ਦੇ ਦੀ ਤੁਹਾਨੂੰ ਜਾਣਕਾਰੀ ਵੀ ਆਪਣੇ ਅੰਦਰ ਵੀ ਚੱਲਦਾ ਸੀ ਹੁਣ ਰੰਗ ਦਾ ਆਪਣਾ ਚੱਲਦਾ ਸੀ ਇਹ ਕਮਰਾ ਆਪਣਾ, ਆਏ ਆ ਵੀ ਮਰਵਾਤਾ ਰੰਗ, ਤਾਂ ਕਰਕੇ ਇਹ ਆ ਕਹਾਣੀ। ਬਟ ਅਸੀਂ ਬਾਹਰੇ ਨਹੀਂ ਸੀ ਕੱਢੇ, ਊਂ ਹੀ ਉੱਤੇ ਪੱਲੀਆਂ ਜਿਹੀਆਂ ਪਾਤੀਆਂ ਸੀ। ਚੱਕੋ ਜੀ, ਚੱਲੇ ਫਿਰ ਯਾਰ, ਓਕੇ ਬਾਏ।
ਚਲੇ ਜੀ।
ਆ ਜਾਣਾ ਸਵੇਰੇ ਬਸ, ਕੱਲ ਨੂੰ ਨਿਬੇੜ ਦਿਓ ਮੇਰਾ ਕੰਮ।
ਠੀਕ ਹੈ।
ਬਾਕੀ ਆ ਬੰਦੇ ਹੋਰ ਲਿਆਓ ਦੋ ਚਾਰ।
ਉਹਦਾ ਠੇਕੇਦਾਰ ਹੀ ਸਮਝੇਗਾ ਬਾਈ।
ਠੇਕੇਦਾਰ ਤੋਂ ਬਾਤ ਹੀ ਨਹੀਂ ਕਰਦਾ ਯਾਰ, ਠੇਕੇਦਾਰ ਬੋਲ ਤੂੰ ਵੀ ਕੁਛ।
हाँ जी, हाँ जी।
ਚੱਲੇ ਫਿਰ, ਕੱਲ ਕੋ ਨਿਬੇੜ ਦੋ ਯਾਰ, ਖਿੱਚ ਦੋ ਕੰਮ, ਵਿਆਹ ਦਾ ਕੰਮ ਆਪਣੇ ਹੈ।
हाँ जी। ठीक है। बस कोई ना, ਨਿਬੇੜ ਦੇਂਗੇ ਜੀ।
ਹਾਂ ਮਿਲਤੇ ਹੈਂ ਸੁਬਹ। ਓਕੇ ਜੀ ਓਕੇ।
सुबह फिर मिलते।
ਪਰ ਪੂਰਾ ਬਾਈ ਛੇ ਵਜੇ ਚੱਲਦੇ ਨੇ ਪੂਰਾ ਯਾਰ, ਤੁਹਾਨੂੰ ਦੱਸਿਆ ਵੀ ਕੰਮ ਖਿੱਚਦੇ ਨੇ ਪੂਰਾ।